ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਸਤਿਕਾਰਯੋਗ ਸਾਡੇ ਸਤਿਕਾਰਯੋਗ ਮੇਜਰ ਸਿੰਘ ਜੀ, ਜੋ ਜ਼ਿਲ੍ਹਾ ਮੁਕਤਸਰ ਤੋਂ ਲੇਹ ਲਦਾਖ ਦੀ ਯਾਤਰਾ ਕਰਨ ਲਈ ਸਾਈਕਲ ਤੇ ਆਰੰਭ ਕੀਤੀ ਸੀ। ਸੋ ਇਹ ਲੇਹ ਲਦਾਖ ਦੀ ਯਾਤਰਾ ਕਰਕੇ ਵਾਪਸ ਮੁੜਦਿਆਂ ਹੋਇਆਂ ਸਾਡੇ ਕੋਲ ਸ੍ਰੀ ਗੁਰੂ ਸਿੰਘ ਸਭਾ ਰਾਜਬਾਗ ਵਿਖੇ ਰਾਤ ਦਾ ਜੋ ਸਟੇ ਕੀਤਾ, ਆਰਾਮ ਕੀਤਾ, ਵਿਸ਼ਰਾਮ ਕੀਤਾ ਹੈ। ਸੋ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ, ਜਿਨ੍ਹਾਂ ਨੇ ਕਿ ਇਸ ਉਮਰ ਦੇ ਵਿੱਚ ਵੀ ਤਰੇਹਠ ਸਾਲ ਦੀ ਤਕਰੀਬਨ ਆਪਣੀ ਉਮਰ ਦੱਸਦੇ ਹਨ, ਉਹਦੇ ਵਿੱਚ ਵੀ ਇਹ ਲੇਹ ਲਦਾਖ ਦੀ ਯਾਤਰਾ ਸਾਈਕਲ ਤੇ ਕਰਨਾ ਕੋਈ ਬੜਾ ਮੁਮਕਿਨ ਨਹੀਂ ਹੈ। ਸੋ ਫਿਰ ਵੀ ਇਹਨਾਂ ਦੀ ਮਹਾਰ ਮਹਾਰਾਜ ਦੀ ਬੜੀ ਕਿਰਪਾ ਹੈ, ਜੋ ਇਹਨਾਂ ਨੇ ਇਹ ਯਾਤਰਾ ਜਿਹੜੀ ਹੈ ਆਪਣੀ ਸੰਪੂਰਨ ਕਰਕੇ ਰਾਤ ਇੱਥੇ ਵਿਸ਼ਰਾਮ ਕਰਕੇ ਹੁਣ ਅੱਗੇ ਨੂੰ ਚਾਲੇ ਪਾਉਣਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਮੇਜਰ ਸਿੰਘ, ਪਿੰਡ ਕੋਟ ਭਾਈ, ਤਹਿਸੀਲ ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ ਜੀ। ਮੈਂ ਆਪਣੇ ਪਿੰਡ ਗੁਰੂ ਘਰ ਦੇ ਵਿੱਚ ਅਰਦਾਸ ਬੇਨਤੀ ਕਰਕੇ ਯਾਤਰਾ ਆਰੰਭ ਕੀਤੀ ਸਾਈਕਲ ਤੇ ਗੁਰਦੁਆਰਾ ਸ੍ਰੀ ਪੱਥਰ ਸਾਹਿਬ ਲੇਹ ਲਦਾਖ ਦੀ ਯਾਤਰਾ ਕਰਦੇ ਹੋਏ ਰਾਤ ਰਾਜਬਾਗ ਗੁਰੂ ਘਰ ਦੇ ਵਿੱਚ ਮੈਂ ਪਹੁੰਚਿਆਗਾ ਸਿੰਘ ਸਭਾ। ਇੱਥੋਂ ਦੇ ਪ੍ਰਬੰਧਕਾਂ ਨੇ, ਇੱਥੋਂ ਦੀ ਸੰਗਤ ਨੇ ਮੇਰਾ ਮਾਣ ਤਾਣ ਕੀਤਾ। ਵਾਹਿਗੁਰੂ ਬਾਬਾ ਨਾਨਕ ਜੀ ਇਹਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।